ਤਕਰੀਬਨ ਆਪਾਂ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜਿਹੜਾ ਆਪਣੇ ਪਿੰਡ ਦਾ ਸਰਪੰਚ ਹੁੰਦਾ ਆ, ਆਪਾਂ ਕੀ ਸੋਚਦੇ ਵੀ ਸਰਪੰਚ ਪਤਾ ਨਹੀਂ ਕਿੰਨੇ ਕੁ ਪੈਸੇ ਖਾ ਗਿਆ। ਅੱਜ ਦੀ ਵੀਡੀਓ ਵਿੱਚ ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਚੈੱਕ ਕਰ ਸਕਦੇ ਆ ਵੀ ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋਏ ਆ, ਕਿਹੜੇ ਕੰਮ ਲਈ ਕਿੰਨਾ ਪੈਸਾ ਆਇਆ। ਤਾਂ ਦੂਸਰੇ ਨੰਬਰ ਤੇ ਕੋਈ ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਸੜਕ ਬਣਦੀ ਆ ਜਾਂ ਕੋਈ ਸਰਕਾਰੀ ਕੰਮ ਆ, ਤੁਹਾਡੀ ਪੰਚਾਇਤ ਨਹੀਂ ਸੁਣਦੀ, ਤਾਂ ਤੁਸੀਂ ਕਿਸੇ ਦੀ ਕੰਪਲੇਂਟ ਪਾਉਣੀ ਆ, ਤਾਂ ਤੁਸੀਂ ਉੱਥੋਂ ਬੜੇ ਆਰਾਮ ਦੇ ਨਾਲ ਕੰਪਲੇਂਟ ਵੀ ਪਾ ਸਕਦੇ ਆ, ਤਾਂ ਤੁਹਾਡਾ ਮਿੰਟੋ ਮਿੰਟ ਹੀ ਹੱਲ ਵੀ ਹੋ ਜਾਊਗਾ। ਕਿੱਦਾਂ ਚੈੱਕ ਕਰਨਾ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਤੁਸੀਂ ਆਪਾਂ ਆਪਣੇ ਪਲੇ ਸਟੋਰ ਤੇ ਜਾ ਕੇ ਉੱਥੇ ਇੱਕ ਐਪ ਭਰਨੀ ਹੈ, ਮੇਰੀ ਪੰਚਾਇਤ। ਬਿਲਕੁਲ ਸੇਫ ਹੈ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਨਾ ਇਹ ਥਰਡ ਪਾਰਟੀ ਹੈ, ਸਰਕਾਰੀ ਐਪ ਹੈ। ਭਰਨ ਤੋਂ ਬਾਅਦ ਇਹਨੂੰ ਇੱਥੇ ਆਪਾਂ ਓਪਨ ਕਰ ਦੇਣਾ। ਓਪਨ ਕਰਨ ਤੋਂ ਬਾਅਦ ਤੁਹਾਨੂੰ ਇੱਥੇ ਪਹਿਲਾਂ ਆਪਣਾ ਫੋਨ ਨੰਬਰ ਤੇ ਆਣੇ ਰਜਿਸਟਰਡ ਕਰਨਾ ਪੈਣਾ। ਜੇਕਰ ਤੁਸੀਂ ਰਜਿਸਟਰਡ ਕਰੋਗੇ ਤਾਂ ਹੀ ਇਹ ਚੱਲਣੀ, ਨਹੀਂ ਤਾਂ ਨਹੀਂ ਚੱਲਣੀ ਹੈਗੀ। ਰਜਿਸਟਰਡ ਕਰਨ ਤੋਂ ਬਾਅਦ ਤੁਸੀਂ ਆਪਣਾ ਜ਼ਿਲ੍ਹਾ ਵਗੈਰਾ, ਪਿੰਡ ਵਗੈਰਾ ਸਾਰਾ ਕੁਝ ਭਰ ਲੈਣਾ। ਜਿੱਦਾਂ ਹੁਣ ਮੈਂ ਪਹਿਲੇ ਭਰਿਆ ਹੋਇਆ, ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ। ਕਰਨ ਤੋਂ ਬਾਅਦ ਇੱਥੇ ਆਪਾਂ ਨੈਕਸਟ ਕਰਨਾ। ਕਰਨ ਤੋਂ ਬਾਅਦ ਇੱਥੇ ਮੈਂ ਅਲਾਉ ਕਰਤਾ। ਤੁਸੀਂ ਦੇਖ ਸਕਦੇ ਆ ਪਹਿਲੇ ਇੱਥੇ ਸਾਰੀ ਮਤਲਬ ਖੁੱਲ੍ਹ ਗਈ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਹੱਪੋਵਾਲ। ਤਾਂ ਤੁਸੀਂ ਥੋੜ੍ਹਾ ਜਿਹਾ ਥੱਲੇ ਨੂੰ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਕਿੱਥੇ ਲਿਖਿਆ ਪੰਚਾਇਤ ਬਾਰੇ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਚੁਣੇ ਹੋਏ ਨੁਮਾਇੰਦੇ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਜਿੰਨੇ ਵੀ ਤੁਹਾਡੇ ਪਿੰਡ ਦੇ ਪੰਚ, ਸਰਪੰਚ ਜੋ ਵੀ ਹੈਗੇ, ਇੱਥੇ ਸਾਰਿਆਂ ਦੇ ਨੰਬਰ ਆ ਜਾਣੇ, ਜਿੰਨੀ ਪੰਚਾਇਤ ਹੈਗੀ। ਜਿੱਦਾਂ ਹੁਣ ਸਾਡੇ ਪਿੰਡ ਦਾ ਮੁੰਡਾ ਗੁਰਿੰਦਰ ਸਿੰਘ ਸਰਪੰਚ ਆ, ਇਹਨੂੰ ਇੱਥੇ ਸਿੱਧੀ ਕਾਲ ਵੀ ਕਰ ਸਕਦੇ ਹਾਂ ਆਪਾਂ। ਤੇ ਕਰਨ ਤੋਂ ਬਾਅਦ ਇੱਥੇ ਹੋਰ ਵੀ ਮਤਲਬ ਬਹੁਤ ਸਾਰੇ ਕਿੰਨੀ ਤੁਹਾਡੇ ਪਿੰਡ ਦੇ ਨਾਮ 'ਤੇ ਜ਼ਮੀਨ ਕਿੰਨੀ ਆ ਜਾਂ ਕੋਈ ਕੀ ਕੀ ਤੁਹਾਡੇ ਪਿੰਡ ਦੇ ਵਿੱਚ ਬਣਿਆ, ਸਾਰਾ ਤੁਸੀਂ ਚੈੱਕ ਕਰ ਸਕਦੇ ਆ। ਇੱਥੇ ਬਹੁਤ ਸਾਰਾ ਨਵਾਂ ਕੀ ਚੱਲ ਰਿਹਾ ਉਹ ਵੀ ਆ, ਪਾਣੀ ਸਾਫ਼ ਸਫਾਈ ਲਈ। ਤਾਂ ਤੁਸੀਂ ਇੱਕ ਚੀਜ਼ ਕਰਨਾ, ਥੱਲੇ ਨੀ ਥੋੜ੍ਹਾ ਜਿਹਾ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਈ ਪੇਮੈਂਟ ਆਰਡਰ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਲਿਖਿਆ ਪੰਚਾਇਤੀ ਭੁਗਤਾਨ ਰਜਿਸਟਰਡ, ਇੱਥੇ ਆਪਾਂ ਕਲਿੱਕ ਕਰਨਾ। ਤਾਂ ਇੱਥੇ ਤੁਸੀਂ ਆ ਕੇ ਦੇਖ ਸਕਦੇ ਵੀ ਤੁਹਾਡੇ ਪਿੰਡ ਨੂੰ ਕਿੰਨਾ ਪੈਸਾ ਆਇਆ। ਜਿੱਦਾਂ ਹੁਣ ਤੁਸੀਂ ਆਹ ਦੇਖੋ, ਸਾਡੇ ਪਿੰਡ ਦੇ ਜੇ ਸੀ ਬੀ ਵਰਕ ਹੋਇਆ ਸੀਗਾ ਸਾਰਾ, ਤਾਂ ਮਤਲਬ ਕਿਹੜੀ ਤਰੀਕ ਨੂੰ ਪੈਸੇ ਆਏ ਸੀ ਤੇ ਕਿੰਨੇ ਪੈਸੇ ਆਏ, ਤੁਸੀਂ ਚੈੱਕ ਕਰ ਸਕਦੇ, ਇੱਥੇ ਸਾਰਾ ਕੁਝ ਲਿਖਿਆ ਹੋਇਆ ਆ। ਕਿ ਜੇਕਰ ਤੁਹਾਨੂੰ ਕੋਈ ਲੱਗਦਾ ਵੀ ਤੁਹਾਡੇ ਪਿੰਡ ਦੇ ਵਿੱਚ ਕੰਮ ਨਹੀਂ ਸਹੀ ਹੋ ਰਿਹਾ, ਕੋਈ ਲਾਈਟਾਂ ਦਾ ਰੱਖ ਲਓ, ਕੋਈ ਸੜਕਾਂ ਦਾ ਰੱਖ ਲਓ ਜਾਂ ਕੁਛ ਵੀ ਹੈ, ਵੀ ਕਿਸੇ ਚੀਜ਼ ਬਾਰੇ ਤੁਸੀਂ ਸ਼ਿਕਾਇਤ ਪਾਉਣੀ ਚਾਹੁੰਦੇ ਆ, ਹੈ ਨਾ, ਕਰਨਾ ਕੀ ਹੈ, ਤੁਸੀਂ ਉੱਪਰ ਆਹ ਤਿੰਨ ਲਾਈਨਾਂ ਬਣੀਆਂ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਥੱਲੇ ਆਉਣਾ। ਥੱਲੇ ਆਉਣ ਤੋਂ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਸ਼ਿਕਾਇਤ ਦਰਜ ਕਰੋ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਸ਼ਿਕਾਇਤ ਦਰਜ ਕਰੋ, ਇੱਥੇ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਉਹਨੇ ਤੁਹਾਨੂੰ ਪੁੱਛਣਾ ਵੀ ਮਤਲਬ ਕਿਹੜੀ ਚੀਜ਼ ਦੀ ਤੁਸੀਂ ਕਰਨੀ, ਲਾਈਟਾਂ ਦੀ ਕਰਨੀ ਹੈ, ਸੜਕਾਂ ਦੀ ਕਰਨੀ, ਕਿੱਦਾਂ ਵੀ। ਤੁਸੀਂ ਤਾਂ ਮੈਂ ਲਾਈਟਾਂ ਦੀ ਰੱਖਦਾ ਇੱਥੇ। ਕਰਨ ਤੋਂ ਬਾਅਦ ਇੱਥੇ ਜੋ ਮਤਲਬ ਤੁਹਾਡੀ ਕੰਪਲੇਂਟ ਹੈਗੀ, ਇੱਥੇ ਤੁਸੀਂ ਉਹ ਲਿਖ ਦੇਣੀ ਹੈ। ਇੱਥੇ ਤੁਸੀਂ ਦੋ ਚਾਰ ਫੋਟੋਆਂ ਖਿੱਚ ਕੇ ਇਹਦੇ ਵਿੱਚ ਕਰਕੇ ਤਾਂ ਥੱਲੇ ਉਹਨੂੰ ਇੱਥੇ ਆਪਾਂ ਜਮ੍ਹਾਂ ਕਰ ਦੇਣਾ। ਜਮ੍ਹਾਂ ਕਰਨ ਤੋਂ ਬਾਅਦ ਤੁਹਾਡੀ ਛੇਤੀ ਯਾਨੀ ਕਿ ਸੁਣਵਾਈ ਹੋ ਜਾਣੀ ਹੈ। ਬਹੁਤ ਸਾਰੇ ਵੀਰ ਸਰਪੰਚ ਭਰਾ ਵੀ ਜੁੜੇ ਹੋਏ, ਤਾਂ ਕਿਸੇ ਨੇ ਮਾਈਂਡ ਨਹੀਂ ਕਰਨਾ, ਆਪਾਂ ਕਿਸੇ ਦੇ ਖਿਲਾਫ ਨਹੀਂ ਇਹ ਵੀਡੀਓ ਪਾਈ ਹੈ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।